ਅਸੀਂ ਅੱਜ ਪਹੁੰਚੇ ਹਾਂ ਜੀ ਪਿੰਡ ਗੁੱਜਰਪੁਰਾ, ਨੇੜੇ ਅਜਨਾਲਾ। ਤੁਸੀਂ ਦੇਖ ਰਹੇ ਹੋ ਜੀ ਆਪ ਦਾ ਹਰਮਨ ਪਿਆਰਾ ਚੈਨਲ। ਮੈਂ ਹਾਂ ਪੱਤਰਕਾਰ ਮਨਿੰਦਰ ਕੈਸਰ। ਅੱਜ ਮਿਤੀ 19 ਸਤੰਬਰ, ਸੰਤ ਮਾਈਕਲ ਚਰਚ ਅਜਨਾਲਾ ਵੱਲੋਂ ਫਾਦਰ ਜੋਸ਼ ਇਲੀਕਲ ਜੀ ਦੀ ਅਗਵਾਈ ਹੇਠ ਪਿੰਡ ਗੁੱਜਰਪੁਰਾ ਵਿੱਚ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੌਕੇ ਉਚੇਚੇ ਤੌਰ ਤੇ ਪਹੁੰਚੀਆਂ ਟੀਮਾਂ ਨਿਰਮਲਾ ਮਿਸ਼ਨ ਹਸਪਤਾਲ ਕਪੂਰਥਲਾ, ਮਕਸੂਦਾ ਹਸਪਤਾਲ ਕਰਤਾਰਪੁਰ ਅਤੇ ਭੀਖੀ ਪਿੰਡ ਦੀਆਂ ਡਾਕਟਰਾਂ ਦੀਆਂ ਟੀਮਾਂ ਅਲੱਗ-ਅਲੱਗ ਪਿੰਡਾਂ ਵਿੱਚ ਪਹੁੰਚੇ ਅਤੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਮਨਿੰਦਰ ਕੈਸਰ ਦੀ ਵਿਸ਼ੇਸ਼ ਰਿਪੋਰਟ, Texla live TV, Ajnala. ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਾਬੂ ਰੂਪਾ ਮਸੀਹ, ਸੰਤ ਮਾਈਕਲ ਚਰਚ ਅਜਨਾਲਾ। ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਫਾਦਰ ਜੋਸ਼ ਇਲੀਕਲ ਜੀ, ਅਜਨਾਲਾ ਦੇ ਡੀਨ, ਤੇ ਸਹਾਇਕ ਫਾਦਰ ਅਨੀਸ ਜੀ, ਜਿਨ੍ਹਾਂ ਦੇ ਵੱਲੋਂ ਅੱਜ ਜੋ ਹੜ੍ਹ ਦੇ ਕਾਰਨ ਪੀੜਤ ਪਰਿਵਾਰਾਂ ਦੇ ਲਈ ਮੈਡੀਕਲ ਕੈਂਪ ਲਗਾਇਆ ਗਿਆ ਹੈ। ਤੋ ਅਸੀਂ ਸਾਡੇ ਵਿੱਚ ਨਿਰਮਲਾ ਮਿਸ਼ਨ ਹਸਪੀਟਲ ਕਰਤਾਰਪੁਰਾ ਕਪੂਰਥਲਾ ਤੋਂ ਅਤੇ ਮਕਸੂਦਾ ਹਸਪੀਟਲ ਤੋਂ ਅਤੇ ਭਿੱਖੀ ਪਿੰਡ, ਉੱਥੋਂ ਵੀ ਸਾਡੇ ਡਾਕਟਰਾਂ ਦੀ ਟੀਮ ਪਹੁੰਚੀ ਹਨ ਅਤੇ ਸਾਡੇ ਅਜਨਾਲਾ ਇਲਾਕੇ ਦੇ ਵਿੱਚ ਗੁੱਜਰਪੁਰਾ, ਡਿਆਲ ਪੱਟੀ, ਜਗਦੇਵ, ਚੱਕਬਾਲਾ, ਵੰਝਾਂਵਾਲ ਅਤੇ ਗ੍ਰੰਥਗਾਰ ਵਿੱਚ।
ਅੱਛਾ, ਇਹ ਸਾਰੇ ਕੈਂਪ ਵੀਰ ਜੀ ਇੱਕੋ ਵਾਰੀ ਅੱਜ ਲਗਾਏ ਗਏ?
ਹਾਂਜੀ, ਵੱਖ-ਵੱਖ ਟੀਮਾਂ ਭੇਜੀ ਗਈਆਂ ਹਰ ਪਿੰਡਾਂ ਵਿੱਚ ਤੇ ਜੋ ਵੀ ਬਿਮਾਰ ਸਨ, ਉਹਨਾਂ ਵਾਸਤੇ ਮੈਡੀਸਨ ਦਿੱਤੀ ਜਾ ਰਹੀ ਹੈ ਤੇ ਜੋ ਵੀ ਬਿਮਾਰ ਲੋਕ ਆ ਕੇ ਆਪਣੀ ਮੈਡੀਸਨ ਲੈ ਕੇ ਤੇ ਸ਼ਿਫਾ ਹਾਸਲ ਪ੍ਰਾਪਤ ਕਰਦੇ ਹਨ।
ਕਿੰਨੇ ਕੁ ਪੇਸ਼ੈਂਟ ਹੁਣ ਤੱਕ ਵੇਖ ਚੁੱਕੇ ਹੋ ਤੁਸੀਂ?
ਇੱਥੇ ਤਕਰੀਬਨ ਸਵੇਰ ਤੋਂ ਲੈ ਕੇ 300-400 ਹੋ ਚੁੱਕੇ ਆ।
ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੈਂ ਪਿੰਡ ਦੀ ਵਸਨੀਕ ਲੂਸੀ ਤੇ ਮੈਂ ਪਿੰਡ ਗੁੱਜਰਪੁਰੇ ਤੋਂ ਬੋਲ ਰਹੀ ਹਾਂ। ਸਾਡੇ ਫਾਦਰ ਜੀ ਜੋਸ਼ ਅਲੀਕਲ ਵੱਲੋਂ, ਅਜਨਾਲਾ ਪੈਰਿਸ਼ ਵੱਲੋਂ ਇੱਥੇ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਆ ਤੇ ਕਾਫੀ ਲੋਕਾਂ ਨੂੰ ਇੱਥੇ ਮੈਡੀਸਿਨ ਵਗੈਰਾ ਪ੍ਰੋਵਾਈਡ ਕੀਤੀ ਗਈ ਆ ਤੇ ਇਹ ਸਵੇਰ ਦੇ ਲਗਾਤਾਰ ਚੱਲ ਰਿਹਾ ਹੈ ਕੈਂਪ। ਵੇਖ ਲਓ ਤੁਸੀਂ ਕਿ ਲੋਕੀ ਮੈਡੀਸਿਨ ਵਗੈਰਾ ਲੈ ਰਹੇ ਨੇ, ਸਿਹਤ ਸਹੂਲਤਾਂ ਮਿਲ ਰਹੀਆਂ ਨੇ ਲੋਕਾਂ ਨੂੰ ਸਰਕਾਰ ਵੱਲੋਂ ਵੀ ਤੇ ਮਿਸ਼ਨ ਵੱਲੋਂ ਵੀ, ਤੇ ਲੋਕੀ ਸਿਹਤ ਸਹੂਲਤਾਂ ਦਾ ਫਾਇਦਾ ਲੈ ਰਹੇ ਨੇ ਤੇ ਮੈਡੀਸਿਨ ਵਗੈਰਾ ਵਧੀਆ ਮਿਲ ਰਹੀ ਆ।
ਬਾਕੀ ਭੈਣ ਜੀ, ਤੁਸੀਂ ਕੈਂਪ ਤੋਂ ਖੁਸ਼ ਹੋ?
ਹਾਂਜੀ, ਅਸੀਂ ਇਹ ਕੈਂਪ ਤੋਂ ਬਹੁਤ ਖੁਸ਼ ਹਾਂ ਕਿ ਮਿਸ਼ਨ ਵੱਲੋਂ ਇਹ ਕੈਂਪ ਲਗਾਇਆ ਗਿਆ ਆ ਤੇ ਅਸੀਂ ਫਾਦਰ ਜੀ ਦਾ ਤੇ ਪੂਰੀ ਕਲੀਸਿਆ ਵੱਲੋਂ ਫਾਦਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪਿੰਡ ਦੇ ਲੋਕਾਂ ਵੱਲੋਂ ਵੀ ਧੰਨਵਾਦ ਕਰਦੇ ਹਾਂ।